ਉਹ ਜੀ ਪੰਜ ਸੱਤ ਦਿਨਾਂ ਤੋਂ ਬਹੁਤ ਸਾਨੂੰ ਪਰੇਸ਼ਾਨ ਕਰ ਰਹੇ।
ਕੌਣ ਪਰੇਸ਼ਾਨ ਕਰ ਰਿਹਾ?
ਤੇ ਬੱਬੂ ਦਾ ਭਤੀਜਾ ਮਨਮੋਲ ਹੈ, ਅਨਮੋਲ ਹੈ ਜੀ ਉਹਨਾਂ ਦਾ, ਤੇ ਬਾਕੀ ਦੋ ਚਾਰ ਜਣੇ ਆ ਖੜੇ ਦੁਕਾਨ ਦੇ ਬਿਲਕੁਲ ਨਾਲ ਹੈ।
ਅਨਮੋਲ ਨਾਮਾ ਭਾਜੀ ਉਹਨਾਂ ਦਾ।
ਇਹਨਾਂ ਨੇ ਬਹੁਤ ਤੰਗ ਕੀਤਾ ਪਿਆ ਤੇ ਹਰ ਐਤਵਾਰ ਹੀ ਸਾਡੇ ਨਾਲ ਧੱਕਾਸ਼ਾਹੀ ਕਰ ਰਹੇ।
ਕਿਸ ਚੀਜ਼ ਨੂੰ ਲੈ ਕੇ ਧੱਕਾਸ਼ਾਹੀ ਹੁੰਦੀ, ਕਾਰਨ ਕੀ ਹੈ?
ਕਾਰਨ ਕੀ ਮਾਤਾ ਇਹਨਾਂ ਦੀ ਹੈ, ਬਸ ਉਹ ਆਣ ਕੇ ਗਾਲ ਗਾਲੀ ਵੀ ਗਾਲਾਂ ਕੱਢੂਗੀ, ਮਾਲ ਤੋੜ ਦੂਗੀ, ਇਹ ਕਰੂਗੀ, ਬੰਦੇ ਇਕੱਠੇ ਕਰ ਲੈਣਗੇ, ਮਾਰਨ ਤੱਕ ਰਹਿੰਦੇ ਸਭ।
ਤੇ ਹੁਣ ਹੋਇਆ ਕੀ ਸੀਗਾ? ਕਿੰਨੇ ਕੁ ਦਿਨ ਪਹਿਲਾਂ ਲੜਾਈ ਹੋਈ ਹੈ? ਕਾਰਨ
ਇਹ ਪਿੱਛੇ ਐਤਵਾਰ ਦੀ ਹੋਈ ਹੈ ਜੀ ਇਹ। ਔਰ ਰੋਜ਼ ਰਾਤ ਨੂੰ ਸ਼ਾਮ ਨੂੰ ਪਤਾ ਨਹੀਂ ਦਾਰੂ ਪੀ ਕੇ ਆਉਂਦੇ ਆ, ਕੀ ਕਰਕੇ ਆਉਂਦੇ ਇਹ, ਤੇ ਆਣ ਕੇ ਪੰਜ ਸੱਤ ਜਣੇ ਪੂਰਾ ਧਮਕੀਆਂ ਮਾਰ ਦਿਆਂਗੇ, ਇਹ ਕਰ ਦਿਆਂਗੇ, ਹੱਥੋਂ ਪਾਈ ਕਰਦੇ ਆਣ ਕੇ ਸਾਡਾ।
ਕਿੰਨੇ ਕਿੰਨੇ ਵੱਲੋਂ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹੱਥੋਂ ਪਾਈ ਤੁਹਾਡੇ ਨਾਲ?
ਇਹ ਪੰਜ ਛੇ ਬੰਦੇ ਦੀ ਗੱਲ ਜੀ ਇਹ।
ਤੁਹਾਡੇ ਨਾਲ ਕੀ ਹੱਥੋਂ ਪਾਈ ਹੋਈ ਤੁਹਾਡੇ ਨਾਲ?
ਮੇਰੇ ਆਂਦੇ ਧੱਕਾ ਮਾਰਿਆ ਇਹਨਾਂ ਨੇ ਮੈਨੂੰ ਪਹਿਲਾਂ।
ਅੱਛਾ, ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਤੁਹਾਨੂੰ ਧੱਕਾ ਮਾਰਿਆ?
ਇਹ ਬੰਦੇ ਚਾਰ ਪੰਜ ਮਾਰਿਆ ਮੈਨੂੰ ਬੱਬੂ ਜੀ ਨੇ ਜੀ।
ਅੱਛਾ,
ਬੱਬੂ ਹੈ ਬੈਗਾਂ ਵਾਲਾ, ਉਹਨੇ ਆਂਦੇ ਧੱਕਾ ਮਾਰਿਆ ਔਰ ਸਾਰੇ ਦੇਖ ਲਈ ਦੁਕਾਨਦਾਰ।
ਕੋਈ ਇੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ?
ਸੀਸੀਟੀਵੀ ਕੈਮਰਾ ਨਹੀਂ ਇੱਥੇ ਹੈਗਾ ਬੱਬੂ ਕੋਈ।
ਤੁਸੀਂ ਥਾਣੇ ਦਰਖਾਸਤ ਦਿੱਤੀ ਹੈ ਤੇ ਤੁਹਾਡੇ ਵੱਲੋਂ ਅੱਛਾ, ਕਿਹੜਾ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਾਡੀ ਉਹਨੇ ਸੁਣਾਈ ਨਹੀਂ ਕੀਤੀ ਜੀ। ਬਲਦੇ ਆ ਇੱਕ ਨੰਬਰ ਜੀ।
ਜਿਸ ਤਰ੍ਹਾਂ ਤੁਹਾਨੂੰ ਦੱਸ ਰਹੇ ਨਾ, ਕੱਲ ਮੈਨੂੰ ਮੈਂ ਫੋਨ ਵੈਸੇ ਹੀ ਅਚਾਨਕ ਕੀਤਾ, ਉਹ ਤੋਂ ਪਿੱਛੋਂ ਆਵਾਜ਼ ਆ ਗਈ ਕਿ ਮਾ- ਲੜ ਗਏ, ਆ ਗਏ ਨੇ ਮੁੰਡੇ। ਮੈਂ ਆਈ ਹਾਂ, ਚਾਰ ਪੰਜ ਮੁੰਡੇ ਸੀਗੇ, ਇਹਨਾਂ ਨੂੰ ਗਾਲ ਗਲੋਚੀ। ਉਹਨਾਂ ਦਾ ਚਾਚਾ ਹੈ, ਮੈਨੂੰ ਨਹੀਂ ਪਤਾ, ਇੱਥੇ ਤੱਕ ਆਇਆ। ਮੈਂ ਉਹਨਾਂ ਨੂੰ ਹੱਥ ਵੀ ਜੋੜੇ ਆ, ਮੈਂ ਕਿਹਾ ਅਸੀਂ ਲੜਨਾ ਨਹੀਂ ਹੈ। ਕਹਿੰਦਾ ਨਹੀਂ, ਇਹ ਬਦਮਾਸ਼ ਹੈ, ਇਹਨੇ ਬਦਮਾਸ਼ ਪਾਲਿਆ, ਨਿਕਲ ਤੂੰ ਬਦਮਾਸ਼ੀ। ਉਹਨਾਂ ਨੇ ਮਾਂ ਭੈਣਾਂ ਦੀ ਕੋਈ ਗੱਲ ਨਹੀਂ ਛੱਡੀ, ਇੰਨੀ ਗਾਲ ਵਾਈ ਬਦ। ਉਹਨਾਂ ਦਾ ਭਤੀਜਾ ਕੌਣ ਹੈ, ਇੱਧਰੋਂ ਦੀ ਬਾਰ-ਬਾਰ ਆਵੇ ਇਹਨੂੰ ਪਕੜਨ ਨੂੰ, ਮੈਂ ਅੰਦਰ ਪਕੜ ਕੇ ਰੱਖਿਆ। ਮੇਰੇ ਹਸਬੰਡ ਆਏ, ਉਹਨਾਂ ਦੇ ਚਾਚੇ ਨੇ ਆਣ ਕੇ ਦਬ ਕੇ ਧੱਕਾ ਮਾਰਿਆ, ਕਹਿੰਦਾ ਆ ਤੇਰੀ ਮੈਂ ਬਦਮਾਸ਼ੀ ਕੱਢਦਾ ਵਾਂ। ਕਹਿੰਦੇ ਰੇਹੜੀਆਂ ਵਾਲਿਆਂ ਦੀ ਕੀ ਔਕਾਤ ਹੈ, ਅੱਜ ਦੁਕਾਨਾਂ ਦੇ ਵਿੱਚ ਆ ਗਏ ਆ, ਤੁਹਾਡੀ ਔਕਾਤ ਤੁਹਾਨੂੰ ਅਸੀਂ ਦਿਖਾਉਂਦੇ ਆ। ਦੇਖੋ, ਅਸੀਂ ਰੇਹੜੀ ਲਗਾਉਂਦੇ ਆ, ਮਿਹਨਤ ਕਰਦੇ ਆ, ਕੋਈ ਪਾਪ ਤਾਂ ਨਹੀਂ ਕਰਦੇ। ਇੰਨੀ ਗੱਲ ਇਹਨਾਂ ਨੇ ਕਹੀ, ਇਹਨਾਂ ਨੂੰ ਧੱਕਾ ਮਾਰਿਆ। ਮੈਂ ਇਹਨਾਂ ਨੂੰ ਬਚਾਉਣ ਵਾਸਤੇ ਗਈ ਹਾਂ, ਉਲਟੇ ਸੀ ਮੇਰੇ ਹਸਬੰਡ ਨੂੰ ਧੱਕਾ ਮਾਰਿਆ, ਮੇਰੇ ਮੁੰਡੇ ਨੂੰ ਮਾਰਨ ਆ ਰਹੇ ਸੀ।
ਤੁਹਾਡੇ ਤੇ ਕੀ ਹਮਲਾ ਕੀਤਾ ਜੀ?
ਮੈਂ ਉਹਨਾਂ ਨੂੰ ਏਦਾਂ ਪਰੇ ਕਰ ਰਹੀ ਹਾਂ, ਮੈਂ ਕਿਹਾ ਨਾ ਮਾਰੋ। ਉਹ ਇਹਨਾਂ ਏਦਾਂ ਨੀਚੋਂ ਦੀ ਲੱਤ ਕਰਕੇ ਮਾਰਨ ਲੱਗੇ, ਮੇਰੇ ਲੱਗ ਗਈ, ਮੇਰੇ ਬੈਂਚ ਵੱਜਿਆ। ਆ ਦੇਖ ਲਓ, ਮੇਰੇ ਸੋਜ ਆਈ ਹੈ। ਮੈਂ ਕੋਈ ਇਹਨਾਂ ਵਾਂਗੂ ਪਲਸਤਰ ਨਹੀਂ ਕਰਵਾਇਆ, ਮੈਂ ਕੁਝ ਨਹੀਂ ਕਰਵਾਇਆ। ਮੈਂ ਫੇਰ ਵੀ ਕਹਿੰਨੀ ਆ ਕਿ ਮੈਨੂੰ ਕੁਝ ਨਹੀਂ ਚਾਹੀਦਾ। ਮੇਰੇ ਬੱਚਿਆਂ ਨੂੰ ਧਮਕੀਆਂ ਦਿੰਦੇ। ਮੇਰੇ ਛੋਟਾ ਬੇਟਾ ਬਾਰ੍ਹਵੀਂ ਚ ਪੜ੍ਹਦਾ ਹੈ, ਅਠਾਰਾਂ ਸਾਲਾਂ ਦਾ ਹੈ। ਉਹਨੂੰ ਕਹਿੰਦੇ ਤੂੰ ਦਰੇਸੀ ਟੱਪ ਕੇ ਦਿਖਾ ਦੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਇਹ ਮੰਗ ਕਰਦੀ ਹਾਂ, ਅਗਰ ਮੇਰੇ ਬੇਟੇ ਨੂੰ, ਦੋਨਾਂ ਨੂੰ, ਮੇਰੇ ਹਸਬੰਡ ਨੂੰ ਕੁਝ ਵੀ ਹੋਇਆ, ਮੈਂ- ਇਹ ਜ਼ਿੰਮੇਵਾਰ ਹੋਣਗੇ।
ਠੀਕ ਹੈ ਜੀ।
ਮੈਨੂੰ ਇਨਸਾਫ ਚਾਹੀਦਾ ਬਸ। ਬੱਚਿਆਂ ਨੂੰ ਘੂਰੀ ਨਾ ਵੱਟਣ, ਮੇਰੇ ਬੱਚਿਆਂ ਨੂੰ ਕੁਛ ਨਾ ਕਰਨ। ਜਿਹੜੇ ਮਾਲ ਖੜ ਕੇ ਹੱਥ ਇੰਜ ਇੰਜ ਮਾਰਦੇ ਆ, ਇਹਨਾਂ ਦੀ ਵਾਈਫ ਇੰਨਾ ਗੰਦ ਬੋਲਦੀ ਹੈ, ਕਹਿੰਦੀ ਮੈਂ ਮਾਂ ਵਾਂ। ਮੈਂ ਕੱਲ ਆਈ, ਮੈਨੂੰ ਕਹਿੰਦੀ ਮੈਂ ਤੂੰ ਮੇਰੀ ਦੀਦੀ ਹੈ। ਮੈਂ ਕਿਹਾ ਵੀ ਤੁਸੀਂ ਦੀਦੀ ਵਾਲਾ ਹਾਲ ਤਾਂ ਕੀਤਾ ਨਹੀਂ। ਤਿੰਨ ਦਿਨ ਹੋ ਗਏ ਮੇਰੇ ਮੁੰਡੇ ਦਾ ਬੁਰਾ ਹਾਲ ਕੀਤਾ ਹੋਇਆ। ਸਕੂਟਰ ਤੇ ਇੱਧਰੋਂ ਆਇਆ, ਉੱਥੋਂ ਖੜ ਕੇ ਇਹਨੇ ਕਿਹਾ ਵਾ।
ਜਿਹੜੀ ਉਹ ਲੇਡੀਜ਼ ਇਹਨਾਂ ਦੇ ਕੰਮ ਕਰਦੀ ਹੈ ਕਿ ਜਾਂ ਉਹਨਾਂ ਦੇ ਅੱਛਾ, ਜਿਹੜੀ ਬਾਹਰ ਖੜੀ ਸੀ?
ਮੈਂ ਨਹੀਂ, ਇਹਨਾਂ ਦੀ ਵਾਈਫ ਹੈ, ਇਹਨਾਂ ਦੀ ਵਾਈਫ ਹੈ, ਹਾਂਜੀ। ਉਹ ਇਹਨਾਂ ਨੂੰ ਖਿੱਚ ਕੇ ਕੱਲ ਲੈ ਕੇ ਗਏ ਆ ਉਹਨਾਂ ਨੂੰ। ਉਹਨੇ ਇੰਨੀ ਗੰਦੀ ਗੱਲ ਵਾਈ ਹੈ ਕਿ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਕਿੰਨੀ ਉਹਨੇ ਤੇਰੀ ਭੈਣ ਨੂੰ ਇੰਜ ਕਰਦਾ, ਤੇਰੀ ਮਾਂ ਨੂੰ ਇੰਜ ਕਰਦਾ, ਤੇਰੀ ਮਾਂ ਦਾ ਆਹ ਫਾੜਾ, ਤੇਰੀ ਮਾਂ ਦਾ ਉਹ ਕਰਾਂ, ਇੰਨੀ ਗੰਦੀ ਬਕਵਾਸ ਕੀਤੀ, ਇੱਥੇ ਤੱਕ ਕਰਦਾ ਆਇਆ। ਉਲਟਾ ਦਾ ਚਾਚਾ ਆ ਗਿਆ, ਕੱਢ ਬਦਮਾਸ਼ਾ, ਕਿਹੜੇ ਹੈਗੇ ਤੇਰੇ ਬੰਦੇ, ਬਾਹਰ ਕੱਢ। ਮੈਨੂੰ ਕਿਹਾ, ਮੈਂ ਕਿਹਾ ਅਸੀਂ ਭਾਜੀ ਬਦਮਾਸ਼ ਨਹੀਂ ਹੈਗੇ, ਅਸੀਂ ਬਦਮਾਸ਼ ਨਹੀਂ, ਅਸੀਂ ਗਰੀਬ ਬੰਦੇ ਆ, ਅਸੀਂ ਕੰਮ ਕਰਨ ਵਾਲੇ ਬੰਦੇ ਆ।
ਭਾਜੀ, ਮੇਰੀ ਗਾਰਮੈਂਟ ਦੀ ਸ਼ੋਪ ਆ ਚੌੜੇ ਬਾਜ਼ਾਰ ਦੇ ਅੰਦਰ, ਠੀਕ ਹੈ ਜੀ। ਮੈਂ ਭਾਜੀ, ਮੇਰੀ ਥੋੜੇ ਕੁ ਦਿਨ ਪਹਿਲਾਂ ਇਹਨਾਂ ਨਾਲ ਬਹਿਸ ਵਸਈਆ ਹੋਈ ਸੀ, ਸੰਡੇ ਵਾਲਾ ਦਿਨ ਸੀਗਾ, ਬਹਿਸ ਵਸਈਆ ਹੋਈ ਸੀ।
ਕੀ ਹੋਇਆ ਸੀ?
ਇਹ ਪੰਜ ਤੋਂ ਛੇ ਜਣੇ ਪੂਰੀ ਫੈਮਿਲੀ ਆ, ਇੱਕ ਲੇਡੀਜ਼ ਹੈ ਇਹਨਾਂ ਦੀ ਆਂਦੀ ਆ, ਉਹਨਾਂ ਦੇ ਮਾਤਾ ਜੀ ਨੇ, ਸਿਆਣੀ ਉਮਰ ਦੇ ਨੇ, ਮੈਂ ਵੀ ਮੰਨਦਾ ਮਾਂ ਬਰਾਬਰ ਆਪਣੀ ਮਾਤਾ ਜੀ ਨੇ, ਠੀਕ ਹੈ। ਲੇਡੀਜ਼ ਹੋਈ ਇਹਨਾਂ ਦੀ ਨਾ ਬਹਿਸ ਹੋਈ, ਉਹ ਮੁੰਡਾ ਇਹਨਾਂ ਨੇ ਰੇੜੀ ਦੇ ਉੱਪਰ ਉੱਤੇ ਖੜਾ ਕੀਤਾ ਹੁੰਦਾ, ਉਹਨੇ ਮੇਰੇ ਮਾਲ ਨੂੰ ਧੱਕਾ ਮਾਰਿਆ। ਮੈਂ ਉਸ ਮੁੰਡੇ ਨੂੰ ਕਿਹਾ, ਵੀਰੇ, ਤੂੰ ਮੇਰੀ ਮਾਲ ਨੂੰ ਧੱਕਾ ਨਹੀਂ ਮਾਰ ਸਕਦਾ, ਤੇਰਾ ਮੇਰਾ ਕੋਈ ਰੋਲ ਨਹੀਂ, ਕੋਈ ਦਿੱਕਤ ਆ ਮੈਨੂੰ ਪਰੇਸ਼ਾਨੀ ਆ ਕੇ ਗੱਲ ਦੱਸ। ਉਨੀ ਦੇਰ ਨੂੰ ਇਹਨਾਂ ਦੀ ਮਾਤਾ ਜੀ ਗਾਲਾਂ ਕੱਢਣ ਲੱਗ ਗਏ ਮੈਨੂੰ, ਮਾਂ ਭੈਣ ਦੀਆਂ ਛੂੜੀ, ਕਿਉਂਕਿ ਮੇਰੇ ਭਾਜੀ ਕੋਈ ਕੈਮਰਾ ਨਹੀਂ ਆ, ਕੋਈ ਕੁਛ ਨਹੀਂ ਆ, ਨਾ ਇਹਨਾਂ ਦੇ ਕੈਮਰਾ, ਇਹਨਾਂ ਦੀ ਬਗਲ ਦੀ ਦੂਜੀ ਦੁਕਾਨ ਆ, ਉੱਥੇ ਕੈਮਰਾ ਹੈਗਾ, ਉਹਨਾਂ ਦੀ ਰਿਕਾਰਡਿੰਗ ਕਰ ਲਓ। ਓਨਲੀ ਪ੍ਰੋਸ ਮੇਰੇ ਪਾਪਾ ਜੀ ਜਦੋਂ ਭੱਜ ਕੇ ਮੈਨੂੰ ਬਚਾਉਣ ਲਈ ਆਏ, ਪਤਾ ਲੱਗ ਗਿਆ ਕਿਸੇ ਨੇ ਕਹਿਤਾ ਤੁਹਾਡੇ ਮੁੰਡੇ ਦੀ ਲੜਾਈ ਹੋਈ ਆ। ਮੇਰੇ ਫਾਦਰ ਸਾਹਿਬ ਇੱਥੇ ਖੜੇ ਸੀਗੇ, ਇਹਨਾਂ ਨੇ ਇੱਥੋਂ ਡਾਂਗ ਮਾਰੀ ਭਾਜੀ, ਇੱਥੇ ਡਾਂਗ ਮਾਰੀ, ਉੱਪਰ ਦੀ ਡਾਂਗ ਮਾਰੀ, ਇੱਥੇ ਬਚ ਗਈ, ਮੇਰੇ ਪਾਪਾ ਜੀ ਦਾ ਬਚਾਅ ਹੋ ਗਿਆ। ਇਹਨਾਂ ਦੀ ਵਾਈਫ ਨੇ ਆ ਕੇ ਪਿੱਛੋਂ ਮੈਨੂੰ ਗਲੇ ਤੋਂ ਇੱਦਾਂ ਫੜ ਲਿਆ। ਦੂਜਾ ਮੁੰਡਾ ਇਹਨਾਂ ਦਾ ਫਾਦਰ ਆ, ਉਹਨੇ ਵੀ ਮੇਰਾ ਗਲਾ ਘੋਟ ਲਿਆ ਪੂਰਾ ਭਾਜੀ, ਕੀ ਫੜ ਕੇ ਰੱਖਾ ਕਿ ਲੜਨਾ, ਕਿਉਂਕਿ ਚਲੋ ਠੀਕ ਆ ਫੜ ਲਿਆ। ਹੁਣ ਉਹ ਮੇਰੇ ਪ- ਮੇਰੇ ਬ੍ਰਦਰ ਸੀ ਛੋਟਾ ਜਿਹੜਾ ਹੁਣ ਗਿਆ ਬ੍ਰਦਰ ਆ, ਉਹ ਬ੍ਰਦਰ ਤੇ ਡਾਂਗ ਮਾਰਨ ਆ ਰਿਹਾ, ਮੈਂ ਅੱਗੇ ਨੂੰ ਭੱਜਿਆ, ਬ੍ਰਦਰ ਨੂੰ ਤਾਂ ਬਚਾਊਂਗਾ, ਮੇਰਾ ਖੂਨ ਆ, ਮੇਰਾ ਛੋਟਾ ਭਰਾ ਭਾਜੀ, ਉਹਦੇ ਡਾਂਗ ਨਾ ਲੱਗੇ। ਉਹ ਡਾਂਗ ਤੇ ਜਦੋਂ ਮੈਂ ਗਿਆ ਬਚਾਉਣ ਲਈ ਉਸ ਨੂੰ, ਤੇ ਉਹ ਡਾਂਗ ਦੇ ਚੱਕਰ ਦੇ ਵਿੱਚ ਉਹਦੀ ਮਾਤਾ ਜੀ ਹੁਣ ਪਤਾ ਨਹੀਂ ਕਿੱਦਾਂ ਗਿਰ ਗਈ ਭਾਜੀ। ਮੇਰੀ ਕੈਪ ਫੜੀ ਹੋਈ ਸੀ ਪਿੱਛੋਂ, ਜੈਕਟ ਪਾਈ ਹੋਈ ਸੀ ਮੈਂ, ਉਹ ਖਿੱਚੀ, ਉਹ ਗਿਰ ਗਈ ਹੋਣੀ, ਮੈਨੂੰ ਨਹੀਂ ਪਤਾ ਲੱਗਿਆ, ਮੈਂ ਭਰਾ ਬਚਾਉਣ ਗਿਆ, ਉਹ ਗਿਰ ਗਈ। ਉਸ ਦਿਨ ਚਲੋ ਜੀ ਦੁਕਾਨਦਾਰ ਇਕੱਠੇ ਹੋ ਗਏ, ਮਾਮਲਾ ਠੰਡਾ ਕਰਤਾ ਜੀ, ਠੀਕ ਆ, ਮਾਮਲਾ ਠੰਡਾ ਹੋ ਗਿਆ, ਲੜਨਾ ਨਹੀਂ। ਮੈਂ ਕਿਹਾ ਚਲੋ ਠੀਕ ਆ, ਆਪਾਂ ਵੀ ਨਹੀਂ ਲੜਦੇ, ਇਹ ਵੀ ਨਾ ਗਾਲਾਂ ਗਲੋਚੀ ਕਰਨ, ਆਪਾਂ ਵੀ ਨਹੀਂ ਕਰਦੇ, ਠੀਕ ਹੈ ਜੀ। ਗਾਲ ਮਾਂ ਭੈਣ ਦੀ ਕੋਈ ਕੱਢੇਗਾ, ਅਸੀਂ ਵੀ ਗਾਲ ਨਿਕਲ ਹੀ ਜਾਂਦੀ ਆ, ਠੀਕ ਹੈ ਨਾ। ਗਾਲ ਉਹ ਹੋਈ ਸੀਗੀ। ਚਲੋ ਜੀ ਮਾਮਲਾ ਠੰਡਾ ਹੋ ਗਿਆ। ਐਤਵਾਰ ਦਾ ਭਾਜੀ ਟਾਈਮ ਗਿਆ, ਸੋਮਵਾਰ ਦਾ ਟਾਈਮ ਗਿਆ, ਮੰਗਲਵਾਰ ਦੀ ਰਿਕਾਰਡਿੰਗ ਆ, ਮੈਂ ਦਿਖਾ ਰਿਹਾ ਤੁਹਾਨੂੰ ਆ ਇੱਕ ਰਿਕਾਰਡਿੰਗ ਦੇਖੋ। ਇਹਨਾਂ ਦੇ ਹੱਥ ਤੇ ਕੁਛ ਨਹੀਂ ਸੀਗਾ ਭਾਜੀ, ਠੀਕ ਹੈ ਜੀ। ਇਹਨਾਂ ਦੇ ਹੱਥ ਦੇ ਉੱਤੇ ਕੋਈ ਪਲਸਤਰ ਨਹੀਂ ਸੀ ਭਾਜੀ। ਆ ਪਲਸਤਰ ਤੇ ਦੇਖੋ, ਆ ਰਿਕਾਰਡਿੰਗ ਆ ਪੂਰੀ ਪ੍ਰੋਪਰ ਲੇਡੀਜ਼ ਦੀ, ਹੱਥ ਦੇ ਆਰਾਮ ਨਾਲ ਖੜ ਕੇ ਗਾਹਕ ਨਾਲ ਅਟੈਂਡ ਕਰ ਰਹੀ ਆ, ਸਾਰੀ ਗੱਲਬਾਤ ਕਰ ਰਹੀ ਆ। ਮੰਗਲਵਾਰ ਵਾਲੇ ਦਿਨ ਸ਼ਾਮੀ ਛੇ ਕੁ ਵਜੇ ਜਾ ਕੇ ਇਹਨਾਂ ਨੇ ਆਪਣਾ ਹੱਥ ਪਤਾ ਨਹੀਂ ਫ੍ਰੈਕਚਰ ਕਰਾ ਲਿਆ। ਜਾਂ ਤੁਹਾਨੂੰ ਉਹਦੀ ਕੋਈ ਦਿੱਕਤ ਹੋਈ ਸੀ, ਤੁਸੀਂ ਉਸ ਟਾਈਮ ਜਾ ਕੇ ਆਪਣਾ ਕਰਾਓ, ਠੀਕ ਹੈ ਜੀ। ਉਦੋਂ ਕੁਝ ਨਹੀਂ ਕਰਾਇਆ, ਅਗਲੇ ਦਿਨ ਇਹਨਾਂ ਨੇ ਆਪਣਾ ਹੱਥ ਫ੍ਰੈਕਚਰ ਕਰਾਇਆ, ਕੀ ਕਰਾਇਆ, ਰਿਪੋਰਟ ਆ ਕੀ ਆ, ਰੱਬ ਜਾਣੇ ਕਿੱਦਾਂ ਕਰਾਇਆ ਭਾਜੀ ਇਹਨਾਂ ਨੇ, ਠੀਕ ਆ ਭਾਜੀ। ਉਹ ਦਿੱਕਤ ਦੀ ਪ੍ਰੋਬਲਮ ਆ। ਹੁਣ ਮੇਰੇ ਤੇ ਪਰਚਾ ਕਰਾ ਕੇ ਸਾਹਮਣੇ ਇੱਕ ਮੁੰਡਾ ਹੈਗਾ ਮੰਨੂ ਭਾਜੀ, ਮੰਨੂ ਸ਼ਰਮਾ ਜੀ, ਉਹ ਮੇਰੇ ਤੇ ਰਿਪੋਰਟ ਧੱਕਾ ਕਰ ਰਿਹਾ, ਮੇਰੇ ਨਾਲ ਜਰਾ ਜਰਾ ਧੱਕਾ ਕਰ ਰਿਹਾ ਪੂਰਾ। ਉਹ ਲਿਆ ਕੇ ਬਦਮਾਸ਼ੀ ਦਾ ਨਾਮ ਮੇਰੇ ਤੇ ਲਾ ਰਿਹਾ, ਡਾਂਗਾ ਕਿਰਪਾਨਾਂ ਰੱਖਦਾ। ਭਾਜੀ, ਮੈਂ ਰੇੜੀ ਲਾਉਣ ਵਾਲਾ ਬੰਦਾ, ਠੀਕ ਹੈ ਨਾ। ਮੇਰੇ ਪਾਪਾ ਦੀ ਚਾਲੀ ਪੰਤਾਲੀ ਸਾਲ ਹੋ ਗਏ ਇੱਥੇ ਬਾਜ਼ਾਰ ਦੇ ਵਿੱਚ ਰੇੜੀ ਲਾਉਂਦੇ ਨੂੰ, ਸੱਠ ਸਾਲ ਦੀ ਉਮਰ ਤੋਂ ਉੱਪਰ ਹੋ ਗਏ ਨੇ ਇਹਨਾਂ ਨੂੰ।
ਤੇ ਤੁਹਾਡੇ ਫਾਦਰ ਸਾਹਿਬ ਨੂੰ ਕਿਹਨਾਂ ਵੱਲੋਂ ਧੱਕਾ ਕੀਤਾ ਗਿਆ ਤੁਹਾਡਾ?
ਭਾਈ ਬੱਬੂ ਜੀ, ਬੱਬੂ ਬੈਗ ਵਾਲਾ ਭਾਜੀ।
ਤੇ ਤੁਸੀਂ ਆਪਣੇ ਥਾਣੇ ਦੇ ਵਿੱਚ ਕਿਹੜੇ ਥਾਣੇ 'ਚ ਕੰਪਲੇਂਟ ਵਗੈਰਾ
ਭਾਜੀ ਉਸੇ ਟਾਈਮ ਬੱਬੂ ਆਇਆ, ਮੈਨੂੰ ਕੁੱਟਣ ਨੂੰ ਆਇਆ, ਉਧਰੋਂ ਅਨਮੋਲ ਆਇਆ ਤੇ ਅੰਨੂ ਆਇਆ ਭਾਜੀ। ਇਸ ਰਾਤ ਤੋਂ ਮਾਰਨ ਲਈ, ਡਾਂਗ ਮਾਰਨ ਲਈ ਆਏ ਆ। ਇਹ ਮੇਰੇ ਤੇ ਨਾਮ ਲਾ ਰਿਹਾ ਲਾ, ਇਹ ਸਭ ਕੁਝ ਇਹਨਾਂ ਨੇ ਕੀਤਾ ਭਾਜੀ। ਮੇਰੀ ਸੁਣਵਾਈ ਨਹੀਂ ਹੋ ਰਹੀ। ਮੇਰੀ ਮਾਤਾ ਜੀ ਮੂਹਰੇ ਖੜੇ ਸੀ ਮੇਰੇ, ਮੇਰੀ ਭੈਣ ਨੇ ਮੈਨੂੰ ਅੰਦਰ ਰੋਕ ਲਿਆ ਵੀ ਤੂੰ ਬਾਹਰ ਨਹੀਂ ਆਉਣਾ, ਲੜਨਾ ਨਹੀਂ। ਸਾਰਿਆਂ ਨੇ ਅੰਦਰ ਰੋਕ ਲਿਆ, ਆਪਾਂ ਅੰਦਰ ਬੈਠੇ। ਮੇਰੀ ਮਾਤਾ ਨੂੰ ਧੱਕਾ ਮਾਰਿਆ। ਆਹ ਦੇਖੋ ਭਾਜੀ, ਆ ਪੈਰ ਦੇਖੋ, ਸੋਚ ਦੇਖੋ ਭਾਜੀ।
ਇਹਨਾਂ ਨੂੰ ਮਾਰਨ ਲੱਗੇ ਆ ਦੇ।
ਆ ਐਮ ਆਰ ਆਈ ਕਰਾ ਕੇ ਆਇਆ ਰਾਤੀ ਮੈਂ, ਮੇਰੀ ਮਾਂ ਦੇ ਲੱਤ ਤੇ ਮਾਰੀ। ਡਾਕਟਰ ਵੀ ਕਹਿੰਦੇ ਆ ਕੀ ਹੋ ਗਿਆ, ਸਿਆਣੀ ਉਮਰ ਦਾ ਲਿਆ ਨਹੀਂ, ਸਤਵੰਜਾ ਸਾਲ ਉਮਰ ਆ, ਕੱਲ ਨੂੰ ਕੋਈ ਹੋ ਜਾਂਦਾ ਤਾਂ ਮੇਰਾ ਕੀ ਸੀ? ਮੇਰੇ ਮਾਂ ਪਿਓ ਹੀ ਆ ਮੇਰੇ, ਇਸ ਨਾਲ ਤੋਂ ਇਲਾਵਾ ਕੋਈ ਜ਼ਿੰਦਗੀ ਨਹੀਂ ਹੈਗੀ ਭਾਜੀ। ਆ ਗਵਾਂਢੀ ਬਿਲਕੁਲ ਜ਼ਖਸ਼ਾ ਖੜੇ ਨੇ ਸ਼ਖਸ ਜੀ, ਦੰਦ ਕੱਢਦੇ ਨੇ ਸਾਰਾ ਦਿਨ। ਕੱਲ ਉੱਪਰੋਂ ਆਇਆ, ਮੁੱਛਾਂ ਨੂੰ ਵੱਟ ਦੇ ਕੇ ਕਹਿੰਦਾ ਹੋ ਗਈ ਗੇਮ, ਐਦਾਂ ਕਹਿ ਰਹੇ ਨੇ ਮੈਨੂੰ ਉੱਪਰੋਂ। ਉੱਤੋਂ ਮੈਨੂੰ ਕਹਿੰਦਾ ਕਿ ਤੂੰ ਫੋਨ ਕਰਕੇ ਧਮਕੀਆਂ ਦਵਾਨਾ ਵਾ।
ਤੁਸੀਂ ਜਦੋਂ ਹੁਣ ਥਾਣੇ ਗਏ ਹੋ, ਤੁਹਾਡੇ ਵੱਲੋਂ ਕੁਝ ਕੀ ਉਹਨਾਂ ਵੱਲੋਂ ਕੰਪਲੇਂਟ ਵਗੈਰਾ ਕੀਤੀ ਗਈ ਤੁਹਾਡੀ?
ਭਾਜੀ ਜਸਟ ਮੈਂ ਭੱਜ ਕੇ ਭੱਜ ਕੇ ਮੈਂ ਥਾਣੇ ਗਿਆ, ਜਸਟ ਜਦ ਹੀ ਉਸੇ ਟਾਈਮ ਹੀ ਰਿਕਾਰਡਿੰਗ ਦੇਖ ਲਓ ਥਾਣੇ ਦੀ, ਭੱਜ ਕੇ ਗਿਆ।
ਕੰਪਲੇਂਟ ਨਹੀਂ ਕਰਵਾਈ।
ਐਸਾ ਹੀ ਉਹੀ ਬਲਵੰਤ, ਜਿਹੜੇ ਬਲਵੰਤ ਸਿੰਘ, ਕੀ ਨਾਮ ਹੈ, ਬਲਦੇਵ ਸਿੰਘ ਜੀ ਬੈਠੇ ਹੋਏ ਸੀ। ਮੈਂ ਕਿਹਾ ਸਰ ਇੱਦਾਂ ਇੱਦਾਂ ਹੋ ਗਈ, ਮੈਂ ਰਾਤ ਨੂੰ ਰਿਪੋਰਟ ਦੇ ਕੇ ਗਿਆ ਤੁਹਾਨੂੰ ਜੀ, ਰਾਤ ਦੀ ਰਿਪੋਰਟ ਮੇਰੀ ਲਿਖੀ ਹੋਈ ਹੈ ਤੁਹਾਡੇ ਕੋਲ। ਕਹਿੰਦੀ ਹਾਂ ਲਿਖੀ ਹੋਈ ਹੈ। ਮੈਂ ਕਿਹਾ ਮੇਰੀ ਮਾਂ ਤੇ ਹਮਲਾ ਹੋਇਆ, ਜਾ ਕੇ ਦੇਖੋ, ਮੈਨੂੰ ਕੁੱਟਣ ਆਏ, ਮਾਰਨ ਆਏ, ਚਾਰ ਜਾਣੇ ਆ, ਮੈਂ ਇਕੱਲਾ, ਮੇਰੀ ਮਾਂ ਬਚਾਉਣ ਵਾਲੀ ਆ, ਮੇਰੀ ਮਾਂ ਤੇ ਵੀ ਉਹਨਾਂ ਨੇ ਹਮਲਾ ਕੀਤਾ। ਕਹਿੰਦਾ ਕੋਈ ਨਹੀਂ ਜੀ, ਕੋਈ ਨਹੀਂ, ਤੇਰੀ ਰਿਪੋਰਟ ਕੱਲ ਲਿਖੀ, ਕੱਲ ਨੂੰ ਦੇਖਾਂਗੇ, ਕੱਲ ਨੂੰ ਗਿਆਰਾਂ ਬਾਰਾਂ ਵਜੇ ਟਾਈਮ ਦੂੰਗਾ।
ਕੱਲ੍ਹ ਨੂੰ ਗਿਆਰਾਂ ਵਜੇ ਦਾ ਟਾਈਮ ਲਾ।
ਆ ਕੱਲ ਦੀ ਗਈ, ਅੱਜ ਦੇਖੋ ਫੋਨ ਕਰਦੇ ਪਏ ਨੇ। ਹੁਣ ਆ ਕੇ ਫੋਨ ਕਰਕੇ ਮੈਨੂੰ ਕਹਿੰਦੇ ਪਏ, ਧਮਕੀ ਕਹਿ ਰਿਹਾ ਤੂੰ ਧਮਕੀਆਂ ਦਵਾਨਾ ਪਿਆ ਇਹਨਾਂ ਨੂੰ। ਭਾਜੀ ਮੈਂ ਧਮਕੀਆਂ ਦਵਾਵਾਂਗੇ ਕੰਮ ਕਰਾਂ?
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਹੱਥ ਜੋੜ ਕੇ ਇਹੀ ਬੇਨਤੀ ਆ ਭਾਜੀ, ਇਨਸਾਫ ਦਿਓ। ਧਮਕੀਆਂ ਮੈਨੂੰ ਰੋਜ਼ ਦੀ ਰੋਜ਼ ਮਿਲ ਰਹੀਆਂ ਵਾ, ਰੋਜ਼ ਤੋਂ ਬਿਨ ਆ ਕੇ ਆਂਦੇ ਨੇ ਨਾ ਫੋਨ ਤੇ ਧਮਕੀ ਸ਼ੂਟ ਆਂਦੇ, ਮੇਰੇ ਕੈਮਰੇ ਨਹੀਂ ਲੱਗੇ। ਗਲਤੀ ਸਭ ਤੋਂ ਵੱਡੀ ਮੇਰੀ ਵੀ ਹੋ ਰਹੀ ਹੈ ਕਿ ਕੈਮਰੇ ਨਹੀਂ ਹੈ ਮੇਰੀ ਦੁਕਾਨ ਦੇ ਅੰਦਰ। ਭਾਜੀ ਮੈਂ ਇਸ ਚੀਜ਼ ਦੀ ਮੰਗ ਕਰਦਾ ਕਿ ਮੇਰੇ ਮੰਗ ਕਰੋ ਕਿ ਮੇਰੇ ਪਰਿਵਾਰ ਨੂੰ ਖਤਰਾ, ਮੈਨੂੰ ਵੀ ਖਤਰਾ ਸਭ ਤੋਂ ਵੱਡਾ ਕਿ ਮੈਂ ਇਕੱਲਾ ਕਮਾਉਣ ਵਾਲਾ, ਮੇਰਾ ਭਰਾ ਛੋਟਾ ਪੜਨ ਵਾਲਾ। ਸਾਰੀ ਉਮਰ ਮੇਰੇ ਪਿਓ ਨੇ ਕੁਲਫੀ ਦੀ ਰੇਹੜੀ ਲਾਈ ਆ ਭਾਜੀ, ਸਾਰੀ ਉਮਰ ਉਹਨਾਂ ਨੇ ਕਮਾ ਕੇ ਕੀਤਾ। ਜੇ ਬਾਬਾ ਜੀ ਦੀ ਕਿਰਪਾ ਨਾਲ, ਭਗਵਾਨ ਦੀ ਕਿਰਪਾ ਨਾਲ ਮੈਂ ਰੇਹੜੀ ਤੋਂ ਦੁਕਾਨ ਤੇ ਆ ਗਿਆ ਮੈਂ ਰੈਂਟ ਲਈ, ਤਾਂ ਹੁਣ ਭਾਜੀ ਮੇਰੇ ਨਾਲ ਏਦਾਂ ਧੱਕਾ ਹੋਏਗਾ, ਦੱਸੋ।
ਮੈਂ ਸੰਡੇ ਨੂੰ ਦੁਕਾਨ ਤੇ ਖੜੀ ਸੀ, ਮੇਰੇ ਹਸਬੰਡ ਕੋਲ ਵੀ ਗਾਹਕ ਸੀ, ਮੇਰੇ ਬੇਟੇ ਕੋਲ ਵੀ ਗਾਹਕ ਸੀਗਾ। ਮੈਂ ਇੱਧਰ ਖੜੀ ਸੀ, ਸਾਡੇ ਸਾਹਮਣੇ ਇੱਕ ਲੜਕਾ ਖੜਾ ਸੀ। ਮੇਰੇ ਕੋਲ ਤਿੰਨ ਚਾਰ ਲੇਡੀਜ਼ ਆ ਗਈ, ਕੋਟੀਆਂ ਖਿ- ਖਿ- ਦਿਖਾ ਰਹੇ ਸੀਗੇ। ਉਹਨੇ ਬੱਚੇ ਨੇ ਮਾੜੀ ਜਿਹੀ ਨੇ ਸੋਚਿਆ ਵੀ ਕੱਲੀ ਲੇਡੀਜ਼, ਉਹਨੇ ਕੋਟੀ ਮਾੜੀ ਸੈੱਟ ਕੀਤੀ। ਕਾਕਾ ਬੋਲਿਆ, ਭੈਣ ਚੋਦ ਦੱਲਾ ਦੱਲਾ। ਉਹਨੂੰ ਕਹਿੰਦਾ ਕਹਿੰਦਾ ਤੈਨੂੰ ਤਾਂ ਦੇਖ ਲੂੰਗਾ। ਕਹਿੰਦਾ ਉਹ ਕਹਿੰਦੇ ਐਨ ਮੇਰੇ ਹਸਬੰਡ ਨੇ ਕਿਹਾ, ਕੀ ਦੇਖ ਲੇਗਾ ਤੂੰ? ਕੋਟੀ ਸੈੱਟ ਕਰ ਰਿਹਾ ਨਾ ਕੁਛ ਤਾਂ, ਤੈਨੂੰ ਤਾਂ ਕੁਛ ਵੀ ਨਹੀਂ ਕਿਹਾ। ਮੇਰੀ ਕੋਟੀ ਸੈੱਟ ਕਰ ਰਿਹਾ ਸੀ ਜੋ ਲੜਕਾ। ਐਨੀ ਦੇਰ 'ਚ ਇਹ ਸਾਡੇ ਨਾ ਮਾਰਾ ਦੜੀ ਤੇ ਆ ਗਿਆ ਜੀ। ਇਹ ਤਿੰਨੋਂ, ਇਹਦਾ ਪਿਓ, ਕਾਕਾ, ਕਾਕੇ ਦਾ ਭਰਾ ਛੋਟਾ, ਇਹ ਤਿੰਨੋਂ ਮੇਰੇ ਬੇਟੇ ਨੂੰ ਮਾਰਨ ਆਏ। ਮੈਂ ਆਪਣੇ ਬੇਟੇ ਕੋਲ ਕੋਲ ਗਈ, ਮੇਰੀ ਬਾਂਹ ਪਕੜ ਕੇ ਇਹਨੇ ਮਰੋੜ ਕੇ ਮੈਨੂੰ ਸੜਕ ਦੇ ਉੱਤੇ ਸੁੱਟਿਆ ਹੈਗਾ। ਨਾਲ ਵਾਲਾ ਪੜੋਸੀ ਇੱਕ ਉਧਰ ਸਰਦਾਰ ਜੀ ਹੈ, ਮੈਨੂੰ ਉਹਨਾਂ ਨੇ ਖੜਾ ਕਰਕੇ ਖੜਾ ਕੀਤਾ ਹੈਗਾ। ਫੇਰ ਵੀ ਮੈਂ ਸੋਚਿਆ ਵੀ ਚਲੋ ਮਾੜੀ ਮੋਟੀ ਚੋਟ ਲੱਗੀ ਹੋਣੀ ਹੈ, ਕੋਈ ਗੱਲ ਨਹੀਂ। ਜਦੋਂ ਮੇਰੇ ਤੋਂ ਦਰਦ ਰਾਤ ਨੂੰ ਬਰਦਾਸ਼ਤ ਨਹੀਂ ਹੋਇਆ, ਫਿਰ ਅਸੀਂ ਮੈਡੀਕਲ ਕਰਾਇਆ, ਫ੍ਰੈਕਚਰ ਹੈ ਸਾਰੀ ਬਾਂਹ 'ਚ। ਹਾਂਜੀ, ਮੈਂ ਸਰਕਾਰ ਤੋਂ।
ਹਾਂਜੀ, ਕੱਲ ਕੁਝ ਵੀ ਨਹੀਂ ਜੀ।
ਕੋਈ ਕੱਲ ਦਾ ਕੋਈ ਭਾਜੀ
ਉਹ ਬੱਚਾ ਬੈਂਕ ਜਾ ਰਿਹਾ ਸੀਗਾ, ਉਹਨੇ ਪੁੱਛਿਆ, ਮਾਮੀ ਕੀ ਹਾਲ ਚਾਲ ਹੈ, ਠੀਕ ਹੈ ਤੇਰਾ? ਮੈਂ ਕਿਹਾ ਹਾਂਜੀ ਬੇਟਾ। ਕਹਿੰਦਾ ਮੈਂ ਅੱਛਾ ਮਾਮੀ ਬੈਂਕ ਜਾ ਕੇ ਆਇਆ। ਬਸ ਐਨੇ ਗਾਲ ਕੱਢੀ ਉਹਨੂੰ, ਉਹਨੇ ਕਿਹਾ ਹਾਂ, ਕਹਿੰਦਾ ਦੇਖ ਲੂੰਗਾ। ਐਨੀ ਦੇਰ ਚ ਡਾਂਗ ਚੱਕਣ ਗਿਆ ਜੀ ਅੰਦਰੋਂ ਭੱਜ ਕੇ। ਅਸੀਂ
ਅੰਦਰੋਂ ਰਾੜ ਇੰਨੀ
ਇੰਨੀ
ਉਸ ਬੱਚੇ ਨੂੰ ਖਿੱਚ ਕੇ ਅਸੀਂ
ਰਾੜ ਪਈ ਆ ਦੁਕਾਨ ਦੇ
ਰਾਡ ਹੈ, ਪ੍ਰੂਫ ਲਾਈਵ ਪ੍ਰੂਫ ਹੈ।
ਪਰਾਂ ਕਰਤਾ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੂੰ ਦਰੇਸੀ ਨਹੀਂ ਪਹੁੰਚ ਸਕਦਾ, ਤੇਰਾ ਰਾਤੋਂ
ਵਿੱਚ, ਇੰਨੀ ਇੱਕ ਰਾੜ ਪਈ ਆ ਦੁਕਾਨ।
ਤੁਹਾਡੇ
ਰਾਤ
ਭਾਜੀ, ਜਿਹਨੇ
ਬਾਊ ਜੀ ਅਗਰ
ਵੱਲੋਂ ਭਾਜੀ ਕਿਹਾ ਜਾ ਰਿਹਾ ਕਿ ਤੁਸੀਂ
ਤੁਹਾਡੇ
ਜਿਹਨੇ
ਦਰੇਸੀ ਨਹੀਂ
ਵੱਲੋਂ ਕਿਹਾ ਜਾ ਰਿਹਾ।
ਜਿਹਨੇ
ਟੱਪ ਸਕਦੇ, ਉਹਨਾਂ ਵੱਲੋਂ ਆਰੋਪ
ਬਾਊ
ਜਿਹਨੇ ਬੋਲਿਆ,
ਆ।
ਜੀ ਅਗਰ ਬੋਲਿਆ ਹੋਵੇ ਤੇ ਅਸੀਂ,
ਮੇਰੀ ਗੱਲ ਸੁਣੋ, ਉਹਨਾਂ ਉਹਨਾਂ ਨੇ ਡਾਂਗ ਨਿਕਾਲੀ ਹੈ, ਸਾਡੇ ਕੋਲ ਪ੍ਰੂਫ ਹੈ। ਅਸੀਂ ਬੋਲਿਆ ਤਾਂ ਉਹਨਾਂ ਕੋਲ ਪ੍ਰੂਫ ਹੈ ਤਾਂ ਦਿਖਾ ਦਿਓ, ਗੱਲ ਮੁੱਕੀ
ਹਾਂ ਬਸ
ਅਗਲਿਆਂ ਨੇ ਲਟ-
ਬਸ।
ਗੱਲ ਮੁੱਕ
ਸਾਡੇ ਕੋਲ
ਅਗਲਿਆਂ ਨੇ
ਨਹੀਂ, ਇਹ ਤਾਂ ਆਰੋਪ ਆ, ਤੁਹਾਨੂੰ ਤਾਂ ਹੀ ਪੁੱਛਿਆ ਜਾ ਰਿਹਾ ਨਾ ਕਿ
ਇੱਕ
ਬਾਊ ਜੀ
ਤੁਹਾਡੇ
ਭਾਈ ਆਪਾਂ ਕੋਈ
ਅਸੀਂ
ਤੇ ਆਰੋਪ ਆ।
ਐਸੀ ਵਰਡਿੰਗ ਨਾ ਯੂਜ਼ ਕੀਤੀ ਨਾ ਆਪਾਂ ਆਪਾਂ ਕਾਨੂੰਨ ਦੇ ਕਾਨੂੰਨ ਦੇ ਸ- ਪੁਲਿਸ ਵਾਲੇ ਦੇ ਨਾਲ ਹੈ।
ਅਗਰ ਇਹ ਗੱਲ ਕਹੀ ਹੋਵੇ ਨਾ, ਕਾਨੂੰਨ ਸਾਨੂੰ ਜੋ ਸਜ਼ਾ ਦੇਣਾ ਚਾਹਵੇ ਅਸੀਂ ਮਨਜ਼ੂਰ ਹੈ। ਅਸੀਂ ਕਾਨੂੰਨ ਤੋਂ ਇਨਸਾਫ ਚਾਹੁੰਦੇ ਹਾਂ।
ਜਿਹੜੇ ਪੁਲਿਸ ਵਾਲੇ ਫੈਸਲਾ ਕਰਨਗੇ, ਉਹ ਇਨਸਾਫ ਨਾਲ ਉਹੀ ਕਰਨਗੇ।
ਪਹਿਲੇ ਤੁਸੀਂ ਪ੍ਰਸ਼ਾਸਨ ਤੋਂ
ਪਰ ਕੋਈ ਮਾ ਪ੍ਰਸ਼ਾਸਨ ਜਿਹੜਾ ਕਰਨਗੇ।
ਅਸੀਂ ਪ੍ਰਸ਼ਾਸਨ ਤੋਂ ਸਾਡੇ ਇਹ ਦੇਖੋ ਜੀ, ਇਹਨਾਂ ਨੇ ਮੇਰੀ ਬਾਂਹ ਤੋੜੀ ਹੈ, ਮੈਨੂੰ ਇਹਦਾ ਜੋ ਵੀ ਹੈ ਫੈਸਲਾ ਚਾਹੀਦਾ ਜੀ ਬਸ।
ਹਾਂ, ਬਸ ਬਸ ਆਪਾਂ ਆਪਾਂ
ਮੈਂ ਹਾਂਜੀ,
ਮੈਡੀਕਲ ਕਰਾਇਆ ਤੁਸੀਂ?
ਪੁਲਿਸ ਨਾਲ, ਹਾਂਜੀ, ਮੈਡੀਕਲ ਹੈ ਭਾਜੀ ਆਪਣੇ ਕੋਲ।
ਮੈਡੀਕਲ ਕਰਾਇਆ ਜੀ, ਐਮਐਲਆਰ ਐਮਐਲਆਰ
ਮੈਡੀਕਲ ਆਪਣੇ ਕੋਲ ਹੈ ਜੀ।
ਆਪਾਂ ਪੁਲਿਸ ਵਾਲੇ ਦੇ ਨਾਲ ਹੈ,
ਹਾਂਜੀ
ਕਟਾਈ ਹੋਈ ਹੈ।
ਠੀਕ ਹੈ।
ਜਿਹੜਾ ਉਹ ਕਾਨੂੰਨੀ ਕਾਰਵਾਈ ਕਰਨਗੇ ਆਪਾਂ ਉਸਮੇਂ ਸੰਤੁਸ਼ਟ ਹੈ।
ਹਾਂ, ਬਸ ਸਾਨੂੰ ਸਰਕਾਰ ਤੋਂ ਬਹੁਤ ਜ਼ਿਆਦਾ ਵਿਸ਼ਵਾਸ ਹੈ, ਅਸੀਂ ਸਰਕਾਰ ਤੋਂ ਉਮੀਦ ਰੱਖਦੇ ਹਾਂ।
ਕਿਉਂਕਿ ਇੱਕ ਵ- ਇੱਕ ਵਾਰੀ ਇੱਕ ਵਾਰੀ ਮਾਰਕੀਟ ਵਾਲਿਆਂ ਨੇ ਵਿੱਚ ਬਹਿ ਕੇ ਗੱਲ ਕਰ ਲਈ ਹੈ ਸਮਝੌਤੇ ਵਾਸਤੇ, ਅਗਲਾ ਨਹੀਂ ਮੰਨਿਆ ਤਾਂ ਅਸੀਂ ਰਿਪੋਰਟ
ਨਾ ਅਸੀਂ
ਉਸ ਤੋਂ ਬਾਅਦ
ਕਟਾਈ ਹੈ, ਤਾਂ ਅਸੀਂ
ਅਸੀਂ ਉਹਦੇ ਬਾਅਦ ਆਏ ਹਾਂ ਜੀ।
ਕਦੇ
ਥਾਣੇ ਆਏ ਆ।
ਅਸੀਂ ਪ੍ਰਧਾਨ
ਕਦੇ ਕਹਿੰਦਾ
ਇਹਨੇ ਕੱਲ
ਤੋਂ
ਨਹੀਂ, ਤੁਹਾਡੀ ਦੁਕਾਨ ਦੇ ਬਾਹਰ ਕੋਈ ਰੇਹੜੀ ਵਾਲਾ ਵੀ ਖੜਾ ਹੁੰਦਾ, ਉਹਦੇ
ਇਹਨੇ ਕੱਲ
ਕੋ
ਵੱਲੋਂ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ
ਨਹੀਂ ਜੀ
ਕੋਈ
ਨਹੀਂ ਭਾਜੀ, ਰੇੜੀ
ਦੁਕਾਨਦਾਰਾਂ ਨੂੰ?
ਨਹੀਂ, ਉਹ ਰੇਹੜੀ ਵਾਲਾ
ਇੱਕ ਪਰਸੈਂਟ ਵੀ
ਵਾਲਾ ਕੋਈ ਵੀ ਨਹੀਂ।
ਗਰੀਬ ਬੰਦਾ ਜੀ, ਸਟੂਡੈਂਟ ਬੱਚਾ ਹੈਗਾ, ਆਪਣੀ ਫੀਸ ਭਰਦਾ ਹੈਗਾ। ਉਹਨੂੰ ਕੋਈ ਇਧਰੋਂ ਹਟਾ ਦਿੰਦਾ, ਕੋਈ ਇਧਰੋਂ ਹਟਾ ਦਿੰਦਾ।
ਉਹ ਇੱਧਰ ਉੱਧਰ ਅੱਗੇ ਪਿੱਛੇ ਅੱਗੇ ਪਿੱਛੇ ਘੁੰਮ ਕੇ ਆਪਣਾ ਕਰਦਾ ਹੈ।
ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਟਾ ਤੂੰ ਇੱਥੇ ਲਗਾਈ ਰੱਖ, ਆਪਣੀ ਜਰਾਬਾਂ ਵੇਚ ਲੈ, ਸਕੂਲ ਦਾ ਬੱਚਾ ਹੈ, ਫੀਸ ਭਰਨੀ ਹੈ। ਇਹਦੇ ਚ ਮੈਂ ਕਿਸੇ ਦੀ ਮਦਦ ਕੀਤੀ ਹੈ ਤਾਂ ਦੱਸੋ ਮੈਂ ਗਲਤ ਹਾਂ, ਦੱਸੋ।
ਦਰਖਾਸਤ ਲਿਖਾਈ ਹੋਈ ਆ, ਮੈਡੀਕਲ ਕਰਾਏ ਹੋਏ ਆ, ਠੀਕ ਹੈ। ਜੋ ਵੀ ਇਹਨਾਂ ਦਾ ਮੈਡੀਕਲ ਆਧਾਰ ਤੇ ਜੋ ਵੀ ਰਿਪੋਰਟ ਸਾਹਮਣੇ ਆਏਗੀ, ਉਹ ਕਾਰਵਾਈ ਕਰ ਰਹੀ ਜਾਏਗੀ।
ਪਰਿਵਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਸਾਡੀ ਕੰਪਲੇਂਟ ਨਹੀਂ ਕੀਤੀ ਜਾ ਰਹੀ
ਲਿਖੀ ਹੋਈ ਇਹਨਾਂ ਦੀ ਉਦੋਂ ਹੀ ਲਿਖੀ ਕੰਪਲੇਂਟ।
ਰਾਤ ਕੰਪਲੇਂਟ ਲਿਖੀ ਸੀ, ਉਸ ਤੋਂ ਬਾਅਦ ਕਾਰਵਾਈ
ਮੈਂ ਨਹੀਂ, ਦੂਸਰੇ ਆਈਓ ਕੋਲ ਲਿਖਾ ਕੇ ਇਸੇ ਭੁਪਿੰਦਰ ਸਿੰਘ ਕੋਲ ਲਿਖਾਏ। ਉਹ ਦੋਵਾਂ ਦਰਖਾਸਤਾਂ ਦੀ ਕਾਰਵਾਈ ਲਿਆਂਦੀ ਜਾਏਗੀ, ਅਮਲ ਵਿੱਚ ਲਿਆਂਦੀ ਜਾਏਗੀ।
ਹਾਲੇ ਤੱਕ ਕੋਈ ਕਾਰਵਾਈ ਕੀਤੀ
ਲੜਾਈ ਝਗੜੇ ਦੋ ਪਾਰਟੀਆਂ ਦਾ ਆਪਸ ਦੇ ਵਿੱਚ ਦੁਕਾਨਬਾਜ਼ੀ ਨੂੰ ਲੈ ਕੇ ਆ, ਰੇਹੜੀ ਫੜੀ ਤੋਂ।
ਮਾਮਲਾ ਕਦੋਂ?
ਤੇ ਦੋਨੋਂ ਪਾਰਟੀਆਂ ਨੂੰ ਅੱਜ ਬੁਲਾਇਆ ਸੀ, ਹਾਜ਼ਰ ਨਹੀਂ ਆਏ। ਇਹ ਦੁਬਾਰਾ ਹੁਣ ਹਾਜ਼ਰ ਆਏ ਨਾ, ਮੈਡੀਕਲ ਰਸੀਦਾਂ ਲੈ ਕੇ, ਤੇ ਜੋ ਮੈਡੀਕਲ ਰਿਪੋਰਟਾਂ ਆਉਣਗੀਆਂ ਉਸ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਉਹ ਤਾਂ ਦੋਨੋਂ ਪਾਰਟੀਆਂ ਨੂੰ ਨਹੀਂ, ਕਿਸੇ ਨੇ ਧੱਕਾ ਨਹੀਂ ਮਾਰਿਆ, ਨਾ ਕੋਈ ਥਾਣੇ ਆਇਆ, ਇਸ ਚੀਜ਼ ਨਾ ਕੋਈ ਸਾਹਮਣੇ ਆਈ। ਮੇਰੇ ਕੋਲ ਇਹਨਾਂ ਨੇ ਦਰਖਾਸਤ ਲਿਖਾਈ ਸੀ ਇੱਕ ਪਾਰਟੀ ਨੇ, ਉਹਨਾਂ ਦਾ ਮੈਡੀਕਲ ਮੈਂ ਲੈਣ ਜਾ ਰਿਹਾ। ਹਾਂਜੀ, ਵੀ ਸ਼ਾਇਦ ਦੋਨਾਂ ਕੇ ਸੈਟੀਸਫਾਈ ਹੁੰਦੇ ਠੀਕ, ਨਹੀਂ ਤੇ ਜੋ ਮੈਡੀਕਲ ਆਧਾਰ ਤੇ ਜੋ ਰਿਪੋਰਟ ਆਏਗੀ ਉੱਤੇ ਕਾਰਵਾਈ ਲਿਆਈ ਜਾਏਗੀ।